ਸਮਾਂ ਇੱਕ ਐਸਾ ਖਜ਼ਾਨਾ ਹੈ ਜੋ ਸਭ ਕੁਝ ਆਪਣੇ ਵਿੱਚ ਸਮੇਟੀ ਬੈਠਾ ਹੈ। ਦੁਨੀਆ ਵਿੱਚ ਚੱਲਦੀ ਇੱਕ ਐਸੀ ਘੜੀ ਜੋ ਮਨੁੱਖਤਾ ਦੀ ਜ਼ਿੰਦਗੀ ਦਾ ਹਿਸਾਬ ਕਰਦੀ ਹੈ। ਹਰ ਟਿਕ-ਟਿਕ ਦੀ ਆਵਾਜ਼ ਰਾਤ ਦੇ ਹਨੇਰੇ ਵੱਲ ਜਾ ਰਹੀ ਹੈ। ਹਨੇਰੇ ਦਾ ਮਤਲਬ ਹੈ ਪਰਮਾਣੂ ਤਬਾਹੀ। ਇਸ ਹਕੀਕਤ ਨੂੰ ਕਿਹਾ ਜਾਂਦਾ Doomsday Clock. 1947 ਤੋਂ ਅੱਜ ਤੱਕ ਇਹ ਮਨੁੱਖਤਾ ਦੇ ਸਭ ਤੋਂ ਵੱਧ ਖਤਰਨਾਕ ਪਲਾਂ ਦੀ ਗਵਾਹ ਹੈ। ਵੀਡੀਓ ਸ਼ੁਰੂ ਕਰਦੇ ਹਾਂ ਕਿਵੇਂ ਦੋ ਸਾਬਕਾ ਮਿੱਤਰ ਇੱਕ ਦੂਜੇ ਦੇ ਸਭ ਤੋਂ ਵੱਡੇ ਬੈਰੀ ਬਣੇ, ਕਿਵੇਂ ਦੁਨੀਆ ਬਰਲਿਨ ਦੀ ਕੰਧ ਨਾਲ ਦੋ ਟੁਕੜਿਆਂ ਵਿੱਚ ਵੰਡੀ ਗਈ ਅਤੇ ਕਿਵੇਂ ਇੱਕ ਦਿਨ ਪਰਮਾਣੂ ਜੰਗ ਕੇਵਲ ਕੁਝ ਹੀ ਮਿੰਟਾਂ ਦੀ ਦੂਰੀ ਪਰ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਸਾਲ ਸੀ 1945। ਦੁਨੀਆ ਨੇ ਸੈਕੰਡ ਵਰਲਡ ਵਾਰ ਦੇ ਖਤਮ ਹੋਣ ਉਪਰੰਤ ਰਾਹਤ ਦਾ ਸਾਹ ਲਿਆ। ਜਰਮਨੀ ਨੇ ਹਥਿਆਰ ਛੱਡ ਦਿੱਤੇ, ਜਾਪਾਨ ਨੇ ਵੀ ਸਰੈਂਡਰ ਕਰ ਦਿੱਤਾ, ਪਰ ਇਹ ਸ਼ਾਂਤੀ ਬਹੁਤ ਕੁਝ ਨਵਾਂ ਲੈ ਕੇ ਆਈ। ਅਮਰੀਕਾ ਨੇ ਸਭ ਤੋਂ ਪਹਿਲਾਂ ਪਰਮਾਣੂ ਬੰਬ ਦੀ ਤਾਕਤ ਦਿਖਾ ਦੁਨੀਆ ਨੂੰ ਡਰਾ ਦਿੱਤਾ। ਇਹਨਾਂ ਬੰਬਾਂ ਦੇ ਪ੍ਰਕੋਪ ਨਾਲ ਜਾਪਾਨ ਦੇ ਸ਼ਹਿਰ ਹੀਰੋਸ਼ੀਮਾ ਤੇ ਨਾਗਾਸਾਕੀ ਮਲੀਆ ਮੇਟ ਹੋ ਗਏ। ਉਸ ਸਮੇਂ USA ਹੀ ਅਜਿਹਾ ਦੇਸ਼ ਹੁੰਦਾ ਹੈ ਜਿਸ ਕੋਲ ਇਹ ਹਥਿਆਰ ਸੀ। ਦੁਨੀਆ ਤੇ ਨਵੀਆਂ ਪੈੜਾਂ ਪੈ ਰਹੀਆਂ ਸਨ। USA ਤੇ ਰਸ਼ੀਆ ਸੈਕੰਡ ਵਰਲਡ ਵਾਰ ਵਿੱਚ ਅਲਾਈਡ ਪਾਵਰ ਦੇ ਨਾਮ ਹੇਠ ਇਕੱਠੇ ਲੜੇ ਅਤੇ ਜਿੱਤੇ, ਪਰ ਜਿਹੜੇ ਕੱਲ੍ਹ ਤੱਕ ਮਿੱਤਰ ਦੇਸ਼ ਸੀ, ਹੁਣ ਇੱਕ ਦੂਜੇ ਤੇ ਸ਼ੱਕ ਕਰਨ ਲੱਗ ਪਏ। ਅਮਰੀਕਾ ਦੇ ਸੋਲਜਰ ਸੋਚ ਰਹੇ ਸਨ ਕਿ ਜੇਕਰ ਕੱਲ੍ਹ ਨੂੰ ਸੋਵੀਅਤ ਯੂਨੀਅਨ ਨਾਲ ਜੰਗ ਹੋਈ ਤਾਂ ਕੀ ਕਰਨਾ ਹੈ। ਅਸਲ ਵਿੱਚ ਵਰਲਡ ਵਾਰ ਖਤਮ ਹੋਈ ਸੀ, ਪਰ ਤਣਾਅ ਨਹੀਂ। ਜਿੱਤ ਦੇ ਕੁਝ ਹੀ ਮਹੀਨਿਆਂ ਬਾਅਦ British prime minister Winston Churchill ਨੇ ਇੱਕ ਗੁਪਤ ਯੋਜਨਾ ਬਣਾਈ, ਜਿਸ ਦਾ ਕੋਡ ਨੇਮ ਸੀ ਆਪਰੇਸ਼ਨ ਅਨਥਿੰਕੇਬਲ। ਇਸ ਯੋਜਨਾ ਦਾ ਮਕਸਦ ਸੀ ਸੋਵੀਅਤ ਯੂਨੀਅਨ ਤੇ ਅਚਾਨਕ ਹਮਲਾ ਕਰਨਾ ਅਤੇ ਉਸ ਨੂੰ ਪੂਰਬੀ ਯੂਰਪ ਤੋਂ ਪਿੱਛੇ ਧੱਕਣਾ। ਇਸ ਵਿੱਚ ਬ੍ਰਿਟਿਸ਼ ਅਤੇ ਅਮਰੀਕੀ ਫੌਜਾਂ ਦੇ ਨਾਲ ਦੁਬਾਰਾ ਹਥਿਆਰਬੰਦ ਕੀਤੇ ਗਏ ਜਰਮਨ ਕੈਦੀਆਂ ਦੀ ਵਰਤੋਂ ਤੱਕ ਦੀ ਸੋਚ ਬਣਾਈ ਗਈ। ਪਰ ਉਹਨਾਂ ਨੂੰ ਜਲਦੀ ਹੀ ਸਮਝ ਆ ਗਿਆ ਕਿ ਸੋਵੀਅਤ ਫੌਜਾਂ ਯੂਰਪ ਵਿੱਚ ਬਹੁਤ ਵੱਡੀ ਤਾਕਤ ਹਨ ਅਤੇ ਇਹ ਯੋਜਨਾ ਤੀਜੀ ਵਰਲਡ ਵਾਰ ਦਾ ਰੂਪ ਲੈ ਸਕਦੀ ਹੈ। ਇਸ ਲਈ ਪਲਾਨ ਸਿਰਫ ਕਾਗਜ਼ਾਂ ਵਿੱਚ ਹੀ ਖਤਮ ਹੋ ਗਿਆ। ਇਸੇ ਦੌਰਾਨ ਅਮਰੀਕਾ ਵਿੱਚ ਜਨਰਲ ਆਈਜ਼ਨਹਾਵਰ ਦੀ ਦੇਖਰੇਖ ਹੇਠ ਪਲਾਨ ਟੋਟੈਲਿਟੀ ਤਿਆਰ ਹੋਇਆ। ਇਸ ਵਿੱਚ ਅਚਨਚੇਤ ਲਗਭਗ 20 ਸੋਵੀਅਤ ਸ਼ਹਿਰਾਂ ਤੇ ਹਮਲਿਆਂ ਦੀ ਯੋਜਨਾ ਬਣਾਈ ਗਈ। ਮਕਸਦ ਸੀ ਕਿ ਜੇਕਰ ਸੋਵੀਅਤ ਯੂਨੀਅਨ ਪੱਛਮੀ ਯੂਰਪ ਤੇ ਹਮਲਾ ਕਰੇ ਤਾਂ ਅਮਰੀਕਾ ਕੁਝ ਹੀ ਦਿਨਾਂ ਵਿੱਚ ਉਸ ਦੀ ਸੈਨਿਕ ਸਮਰੱਥਾ ਤਬਾਹ ਕਰ ਸਕੇ। ਰਸ਼ੀਆ ਦੇ ਮਾਸਕੋ, ਲੈਨਿਨਗ੍ਰਾਡ, ਸਵੇਰਡਲੋਸਕ ਵਰਗੇ ਸ਼ਹਿਰ ਟਾਰਗੇਟ ਲਿਸਟ ਵਿੱਚ ਸ਼ਾਮਲ ਸਨ। ਖੁਸ਼ਕਿਸਮਤੀ ਨਾਲ ਇਹ ਪਲਾਨ ਵੀ ਫੇਲ ਹੋ ਗਿਆ। ਫਿਰ ਆਇਆ 5 ਮਾਰਚ 1946 ਦਾ ਦਿਨ। ਅਮਰੀਕਨ ਸਟੇਟ ਮਸੂਰੀ ਦੇ ਸ਼ਹਿਰ ਫੁਲਟਨ ਵਿੱਚ ਸਥਿਤ ਵੈਸਟਮਿਨਸਟਰ ਕਾਲਜ ਅੰਦਰ ਬ੍ਰਿਟੇਨ ਦੇ ਸਾਬਕਾ ਪ੍ਰਧਾਨ ਮੰਤਰੀ ਵਿੰਸਟਨ ਚਰਚਿਲ ਨੇ ਉਹ ਇਤਿਹਾਸਕ ਭਾਸ਼ਣ ਦਿੱਤਾ ਜਿਸ ਨੇ ਦੁਨੀਆ ਦੀ ਰਾਜਨੀਤੀ ਦਾ ਰੁੱਖ ਹੀ ਬਦਲ ਦਿੱਤਾ। ਆਪਣੇ ਭਾਸ਼ਣ ਵਿੱਚ ਉਸਨੇ ਪਹਿਲੀ ਵਾਰ ਆਇਰਨ ਕਰਟਨ ਸ਼ਬਦ ਵਰਤਿਆ, ਇੱਕ ਪ੍ਰਤੀਕਾਰਾਤਮਕ ਸ਼ਬਦ ਜੋ ਯੂਰਪ ਨੂੰ ਦੋ ਹਿੱਸਿਆਂ ਵਿੱਚ ਵੰਡਣ ਵਾਲੀ ਰਾਜਨੀਤਿਕ ਅਤੇ ਵਿਚਾਰਧਾਰਕ ਲਕੀਰ ਦਾ ਪ੍ਰਤੀਕ ਸੀ। ਚਰਚਿਲ ਨੇ ਚੇਤਾਵਨੀ ਦਿੱਤੀ ਕਿ ਸੋਵੀਅਤ ਯੂਨੀਅਨ ਪੂਰਬੀ ਯੂਰਪ ਵਿੱਚ ਆਪਣਾ ਪ੍ਰਭਾਵ ਵਧਾ ਰਿਹਾ ਹੈ ਅਤੇ ਪੱਛਮੀ ਦੇਸ਼ਾਂ ਨੂੰ ਇਕੱਠੇ ਹੋ ਕੇ ਲੋਕਤੰਤਰ ਦੀ ਰੱਖਿਆ ਕਰਨੀ ਚਾਹੀਦੀ ਹੈ। ਇਹ ਭਾਸ਼ਣ ਇਤਿਹਾਸ ਵਿੱਚ ਠੰਡੀ ਜੰਗ ਦੀ ਸਰਕਾਰੀ ਸ਼ੁਰੂਆਤ ਵਜੋਂ ਦਰਜ ਹੋਇਆ।
ਉਸ ਦੇ ਨਾਲ ਖੜ੍ਹੇ ਸਨ ਅਮਰੀਕੀ ਰਾਸ਼ਟਰਪਤੀ ਹੈਰੀ ਟਰੂਮਨ। ਇਹ ਸੰਕੇਤ ਸੀ ਕਿ ਹੁਣ ਪੱਛਮ ਸੋਵੀਅਤ ਯੂਨੀਅਨ ਨੂੰ ਇੱਕ ਵਿਰੋਧੀ ਸਮਝਦਾ ਹੈ। ਇਸ ਦੌਰਾਨ ਪਰਮਾਣੂ ਹਥਿਆਰਾਂ ਦੀ ਦੌੜ ਵੀ ਤੇਜ਼ ਹੋ ਗਈ। ਅਮਰੀਕਾ ਕੋਲ ਉਸ ਸਮੇਂ ਪੂਰੀ ਦੁਨੀਆ ਤੇ ਪਰਮਾਣੂ ਬੜ੍ਹਤ ਸੀ। ਇਸ ਦੇ ਮੁਕਾਬਲੇ ਲਈ ਸੋਵੀਅਤ ਵਿਗਿਆਨੀਆਂ ਨੇ ਚੁੱਪਚਾਪ ਇੱਕ ਪ੍ਰੋਗਰਾਮ ਚਲਾਇਆ। 29 ਅਗਸਤ 1949 ਨੂੰ ਕਜ਼ਾਕਿਸਤਾਨ ਦੇ ਮੈਦਾਨਾਂ ਵਿੱਚ ਰਸ਼ੀਆ ਨੇ ਆਪਣਾ ਪਹਿਲਾ ਐਟਮ ਬੰਬ ਦਾ ਸਫਲ ਐਕਸਪੈਰੀਮੈਂਟ ਕੀਤਾ। ਇਸ ਇੱਕ ਧਮਾਕੇ ਨੇ ਅਮਰੀਕਾ ਦੀ ਮੋਨੋਪੋਲੀ ਤੋੜ ਦਿੱਤੀ ਅਤੇ ਠੰਡੀ ਜੰਗ ਨੂੰ ਅਸਲ ਮਾਇਨਿਆਂ ਵਿੱਚ ਸ਼ੁਰੂ ਕਰ ਦਿੱਤਾ। US ਅਤੇ ਉਸ ਦੇ ਸਪੋਰਟਰ ਦੇਸ਼ਾਂ ਦੀਆਂ ਗੁਪਤ ਮੀਟਿੰਗਾਂ ਸ਼ੁਰੂ ਹੋ ਗਈਆਂ, ਜਿਸ ਦੇ ਨਤੀਜੇ ਵਜੋਂ 1949 ਵਿੱਚ ਨੈਟੋ ਸੰਗਠਨ ਹੋਂਦ ਵਿੱਚ ਆਇਆ। ਪੱਛਮੀ ਦੇਸ਼ਾਂ ਦਾ ਸੈਨਿਕ ਗੱਠਜੋੜ, ਜੋ ਆਪਣੇ ਆਪ ਨੂੰ ਕਲੈਕਟਿਵ ਡਿਫੈਂਸ ਕਹਾਉਂਦਾ, ਪਰ ਅਸਲ ਵਿੱਚ ਇਸ ਪਿੱਛੇ ਨੈਟੋ ਦਾ ਅਸਲ ਮਕਸਦ ਸੀ ਸੋਵੀਅਤ ਯੂਨੀਅਨ ਨੂੰ ਕੰਟਰੋਲ ਕਰਨਾ। ਕੁਝ ਹੀ ਸਾਲਾਂ ਵਿੱਚ ਯੂਰਪ ਦੇ ਨਕਸ਼ੇ ਦੋ ਵੱਡੇ ਬਲਾਕਾਂ ਵਿੱਚ ਵੰਡੇ ਗਏ। ਇੱਕ ਪਾਸੇ ਅਮਰੀਕਾ ਅਤੇ ਉਸ ਦੇ ਸਾਥੀ, ਦੂਜੇ ਪਾਸੇ ਸੋਵੀਅਤ ਯੂਨੀਅਨ ਅਤੇ ਉਸ ਦੇ ਪ੍ਰਭਾਵ ਖੇਤਰ ਵਾਲੀ ਦੁਨੀਆ। ਪਰ ਇਹ ਟਕਰਾਅ ਸਿਰਫ ਰਾਜਨੀਤੀ ਤੱਕ ਸੀਮਤ ਨਾ ਰਿਹਾ। ਥੋੜ੍ਹੇ ਸਮੇਂ ਵਿੱਚ ਇਹ ਜੰਗਾਂ ਵਿੱਚ ਤਬਦੀਲ ਹੋਣਾ ਸ਼ੁਰੂ ਹੋ ਗਿਆ। ਪਹਿਲੀ ਵੱਡੀ ਜੰਗ ਕੋਰੀਆ ਵਿੱਚ ਛਿੜੀ। ਸੈਕੰਡ ਵਰਲਡ ਵਾਰ ਤੋਂ ਬਾਅਦ ਕੋਰੀਆ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਪਰ ਹੁਣ ਉੱਤਰ ਕਮਿਊਨਿਸਟ ਕੋਰੀਆ ਸੋਵੀਅਤ ਯੂਨੀਅਨ ਦੇ ਪ੍ਰਭਾਵ ਹੇਠ ਆ ਗਿਆ ਅਤੇ ਦੱਖਣ ਕੋਰੀਆ ਅਮਰੀਕਾ ਵੱਲ ਨੂੰ ਹੋ ਗਿਆ। ਦੋਹਾਂ ਦੇਸ਼ਾਂ ਵਿਚਕਾਰ 1950 ਵਿੱਚ ਜੰਗ ਸ਼ੁਰੂ ਹੋਈ, ਜੋ 3 ਸਾਲ ਚੱਲੀ। ਇਸ ਜੰਗ ਵਿੱਚ ਲਗਭਗ 30 ਲੱਖ ਲੋਕ ਮਾਰੇ ਗਏ। ਅਮਰੀਕੀ ਫੌਜਾਂ UN ਦੇ ਝੰਡੇ ਹੇਠ ਲੜ ਰਹੀਆਂ ਸਨ, ਜਦਕਿ ਚਾਈਨਾ ਅਤੇ ਸੋਵੀਅਤ ਸੰਘ ਨੇ ਸਿੱਧਾ ਉੱਤਰ ਕੋਰੀਆ ਦਾ ਸਾਥ ਦਿੱਤਾ। ਸੋਵੀਅਤ ਪਾਇਲਟ ਚਾਈਨੀਜ਼ ਲੋਗੋ ਵਾਲੇ ਮਿਗ-15 ਜਹਾਜ਼ਾਂ ਤੇ ਬੈਠ ਕੇ ਅਮਰੀਕੀ ਜਹਾਜ਼ਾਂ ਉੱਤੇ ਹਮਲਾ ਕਰ ਰਹੇ ਸਨ। 12 ਅਪ੍ਰੈਲ 1951 ਨੂੰ ਅਮਰੀਕਾ ਲਈ ਬਲੈਕ ਥਰਸਡੇ ਬਣ ਗਿਆ। USA ਦੇ ਕਈ B-29 ਜਹਾਜ਼ ਗਿਰਾਏ ਗਏ ਤੇ ਸੋਵੀਅਤ ਪਾਇਲਟਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ। ਇਹ ਠੰਡੀ ਜੰਗ ਦਾ ਨਵਾਂ ਪੱਖ ਸੀ। ਦੋਨੋਂ ਮਹਾਸ਼ਕਤੀਆਂ ਸਿੱਧੀਆਂ ਨਹੀਂ ਭਿੜ ਰਹੀਆਂ ਸਨ, ਕਿਸੇ ਤੀਸਰੇ ਦੇਸ਼ ਦੀ ਧਰਤੀ ਤੇ ਜੰਗ ਲੜੀ ਜਾ ਰਹੀ ਸੀ। ਪਰ ਦੁੱਖ ਵਾਲੀ ਗੱਲ ਇਹ ਸੀ, ਪੱਲੜਾ ਕਿਸੇ ਦਾ ਵੀ ਭਾਰੀ ਹੋਵੇ, ਮਰਦੇ ਨਿਰਦੋਸ਼ ਲੋਕ ਉੱਤਰ ਦੱਖਣੀ ਕੋਰੀਆ ਦੇ ਹੀ ਸਨ। ਬੇਸ਼ੱਕ ਇਸ ਵਾਰ ਵਿੱਚ ਰਸ਼ੀਆ ਤੇ ਉਸ ਦੇ ਸਹਿਯੋਗੀਆਂ ਦਾ ਪੱਲੜਾ ਮਜ਼ਬੂਤ ਸਥਿਤੀ ਵਿੱਚ ਰਿਹਾ, ਪਰ ਉਹ ਅੰਦਰੋਂ ਅੰਦਰੀ ਸੋਚਣ ਪਰ ਮਜਬੂਰ ਹੋ ਗਿਆ ਕਿ ਨੈਟੋ ਬਹੁਤ ਪ੍ਰਭਾਵਸ਼ਾਲੀ ਗਰੁੱਪ ਬਣ ਰਿਹਾ ਹੈ, ਜੋ ਉਸ ਨੂੰ ਕਦੇ ਵੀ ਮਾਤ ਦੇ ਸਕਦਾ ਹੈ। ਫਿਰ 14 ਮਈ 1955 ਨੂੰ ਪੋਲੈਂਡ ਦੀ ਰਾਜਧਾਨੀ ਵਾਰਸਾ ਵਿੱਚ ਸੋਵੀਅਤ ਯੂਨੀਅਨ ਨੇ ਇੱਕ ਨਵਾਂ ਸੈਨਿਕ ਗੱਠਜੋੜ ਬਣਾਇਆ, ਜਿਸ ਨੂੰ ਕਿਹਾ ਗਿਆ ਵਾਰਸਾ ਪੈਕਟ। ਇਹ ਨੈਟੋ ਦੇ ਮੁਕਾਬਲੇ ਵਿੱਚ ਬਣਾਇਆ ਗਿਆ ਸੰਗਠਨ ਸੀ, ਤਾਂ ਜੋ ਪੂਰਬੀ ਯੂਰਪ ਦੇ ਦੇਸ਼ ਇਕੱਠੇ ਹੋ ਕੇ ਪੱਛਮੀ ਦੇਸ਼ਾਂ ਦਾ ਮੁਕਾਬਲਾ ਕਰ ਸਕਣ। ਇਸ ਗੱਠਜੋੜ ਵਿੱਚ ਸੋਵੀਅਤ ਯੂਨੀਅਨ, ਪੂਰਬੀ Germany, Poland, Czechoslovakia, Hungary, Romania, Bulgaria ਅਤੇ ਅਲਬਾਨੀਆ ਵਰਗੇ ਦੇਸ਼ ਸ਼ਾਮਲ ਸਨ। ਇਸ ਵਾਰਸੀ ਸੰਗਠਨ ਨੇ ਪੂਰਬੀ ਯੂਰਪ ਨੂੰ ਸੋਵੀਅਤ ਫੌਜੀ ਕਮਾਂਡ ਹੇਠ ਇਕੱਠਾ ਕਰ ਦਿੱਤਾ। ਕੋਲਡ ਵਾਰ ਦੌਰਾਨ ਇਹ ਨੈਟੋ ਅਤੇ ਸੋਵੀਅਤ ਬਲਾਕ ਦੀਆਂ ਫੌਜੀ ਤਾਕਤਾਂ ਵਿਚਕਾਰ ਸਿੱਧੀ ਟੱਕਰ ਦਾ ਪ੍ਰਤੀਕ ਬਣ ਗਿਆ। ਹੁਣ ਦੁਨੀਆ ਖੁੱਲ੍ਹੇ ਤੌਰ ਤੇ ਦੋ ਵੱਡੇ ਗੱਠਜੋੜਾਂ ਵਿੱਚ ਵੰਡੀ ਗਈ। ਕਿਸੇ ਵੀ ਦੇਸ਼ ਦਾ ਸੰਘਰਸ਼, ਇਨਕਲਾਬ, ਬਗਾਵਤ ਦੋ ਮਹਾਸ਼ਕਤੀਆਂ ਦੀ ਖੇਡ ਬਣ ਜਾਂਦੀ। 1960 ਦੇ ਦਹਾਕੇ ਨੇ ਠੰਡੀ ਜੰਗ ਨੂੰ ਹੋਰ ਵੀ ਗਰਮ ਕਰ ਦਿੱਤਾ। ਕੋਰੀਆ ਤੋਂ ਬਾਅਦ ਅਗਲਾ ਵੱਡਾ ਮੈਦਾਨ ਬਣਿਆ ਵੀਅਤਨਾਮ।
ਇਹ ਦੇਸ਼ ਵੀ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਉੱਤਰ ਕਮਿਊਨਿਸਟ, ਦੱਖਣੀ ਹਿੱਸਾ ਅਮਰੀਕੀ ਪ੍ਰਭਾਵ ਹੇਠ। 1965 ਵਿੱਚ ਅਮਰੀਕਾ ਨੇ ਆਪਣੇ 10,000 ਫੌਜੀ ਵੀਅਤਨਾਮ ਭੇਜੇ, ਇਸ ਉਮੀਦ ਨਾਲ ਕਿ ਪੂਰਾ ਦੇਸ਼ ਆਪਣੇ ਕੰਟਰੋਲ ਹੇਠ ਕਰ ਲਿਆ ਜਾਵੇਗਾ। ਪਰ ਸੋਵੀਅਤ ਯੂਨੀਅਨ ਨੇ ਉੱਤਰੀ ਵੀਅਤਨਾਮ ਨੂੰ ਹਥਿਆਰ, ਮਿਜ਼ਾਈਲ ਸਿਸਟਮ ਅਤੇ ਵਾਰ ਐਕਸਪਰਟ ਟੀਮ, ਮਤਲਬ ਸਭ ਕੁਝ ਅਰੇਂਜ ਕਰ ਦਿੱਤਾ। ਸੋਵੀਅਤ ਯੂਨੀਅਨ ਦੀਆਂ ਬਣਾਈਆਂ S-75 divine ਮਿਜ਼ਾਈਲਾਂ ਨੇ ਅਮਰੀਕੀ ਜਹਾਜ਼ਾਂ ਲਈ ਅਸਮਾਨ ਨਰਕ ਬਣਾ ਦਿੱਤਾ। 1965 ਤੋਂ 1972 ਤੱਕ ਸੈਂਕੜੇ ਜਹਾਜ਼ ਗਿਰਾਏ ਗਏ। ਵੀਅਤਨਾਮ ਅਮਰੀਕਾ ਲਈ ਇੱਕ ਅਜਿਹੀ ਜੰਗ ਬਣ ਗਈ ਜੋ ਜਿੱਤ ਨਾ ਸਕਿਆ। ਇਸੇ ਦੌਰਾਨ ਯੂਰਪ ਵਿੱਚ ਇੱਕ ਹੋਰ ਨਾਟਕੀ ਘਟਨਾ ਵਾਪਰੀ। ਬਰਲਿਨ, ਜੋ ਪਹਿਲਾਂ ਹੀ ਚਾਰ ਹਿੱਸਿਆਂ ਵਿੱਚ ਵੰਡਿਆ ਪਿਆ ਸੀ, 1961 ਵਿੱਚ ਸੋਵੀਅਤ ਸਹਿਯੋਗ ਨਾਲ ਪੂਰਬੀ ਜਰਮਨੀ ਨੇ ਇੱਕ ਰਾਤ ਵਿੱਚ ਕੰਧ ਖੜ੍ਹੀ ਕਰ ਦਿੱਤੀ। ਨਾਮ ਦਿੱਤਾ ਗਿਆ ਬਰਲਿਨ ਦੀ ਦੀਵਾਰ। ਲੋਕਾਂ ਨੇ ਆਪਣੇ ਪਰਿਵਾਰ, ਆਪਣੀ ਆਜ਼ਾਦੀ ਉਸ ਕੰਧ ਦੇ ਦੂਜੇ ਪਾਸੇ ਛੱਡ ਦਿੱਤੀ। ਅਸਲ ਵਿੱਚ ਸੋਵੀਅਤ ਯੂਨੀਅਨ ਅਤੇ ਪੂਰਬੀ ਜਰਮਨੀ ਦੀ ਸਰਕਾਰ ਨਹੀਂ ਚਾਹੁੰਦੀ ਸੀ ਕਿ ਲੋਕ ਪੱਛਮੀ ਬਰਲਿਨ ਦੀ ਆਜ਼ਾਦੀ, ਖੁੱਲ੍ਹੇ ਬਾਜ਼ਾਰ ਅਤੇ ਲੋਕਤਾਂਤਰਿਕ ਜੀਵਨ ਦੇਖ ਕੇ ਸਾਡੇ ਬਣਾਏ ਕਮਿਊਨਿਸਟ ਸਿਸਟਮ ਨਾਲ ਬਗਾਵਤ ਕਰਨ। ਇਸ ਲਈ 13 ਅਗਸਤ 1961 ਨੂੰ ਇੱਕ ਰਾਤ ਵਿੱਚ ਕੰਧ ਬਣਾਉਣ ਦੀ ਕਾਰਵਾਈ ਸ਼ੁਰੂ ਹੋਈ। ਪਹਿਲਾਂ ਕੰਡਿਆਲੀ ਤਾਰ, ਫਿਰ ਕੰਕਰੀਟ ਦੀ ਕੰਧ ਖੜ੍ਹੀ ਕੀਤੀ ਗਈ। 1961 ਤੋਂ 28 ਸਾਲਾਂ ਤੱਕ ਇਹ ਕੰਧ ਜਰਮਨ ਨੂੰ ਦੋ ਹਿੱਸਿਆਂ ਵਿੱਚ ਵੰਡਦੀ ਰਹੀ, ਜਿੱਥੇ ਸੋਵੀਅਤ ਅਤੇ ਅਮਰੀਕੀ ਟੈਂਕ ਕੁਝ ਮੀਟਰਾਂ ਦੀ ਦੂਰੀ ਤੇ ਇੱਕ ਦੂਜੇ ਦੇ ਸਾਹਮਣੇ ਖੜ੍ਹੇ ਰਹੇ। ਇੱਕ ਗਲਤ ਗੋਲੀ ਤੀਜੀ ਵਿਸ਼ਵ ਜੰਗ ਸ਼ੁਰੂ ਕਰ ਸਕਦੀ ਸੀ। ਖੁਸ਼ਕਿਸਮਤੀ ਨਾਲ ਬਚਾਅ ਰਿਹਾ। ਪਰ ਸਭ ਤੋਂ ਵੱਧ ਤਣਾਅ ਭਰਿਆ ਮੋੜ 1962 ਵਿੱਚ ਆਇਆ। ਅਮਰੀਕਾ ਨੇ ਤੁਰਕੀ ਵਿੱਚ ਆਪਣੀਆਂ ਜੁਪੀਟਰ ਮਿਜ਼ਾਈਲ ਤਾਇਨਾਤ ਕਰ ਦਿੱਤੀਆਂ, ਜੋ ਕੇਵਲ 20 ਮਿੰਟ ਵਿੱਚ ਮਾਸਕੋ ਤੱਕ ਪਹੁੰਚ ਸਕਦੀਆਂ ਸੀ। ਸੋਵੀਅਤ ਯੂਨੀਅਨ ਨੇ ਇਸ ਦਾ ਜਵਾਬ ਦੇਣ ਲਈ ਕਿਊਬਾ ਵਿੱਚ ਆਪਣੇ ਪਰਮਾਣੂ ਰਾਕਟ ਲਗਾ ਦਿੱਤੇ। ਜਦੋਂ ਇਹਨਾਂ ਦੀਆਂ ਅਮਰੀਕੀ ਜਾਸੂਸੀ ਜਹਾਜ਼ਾਂ ਨੇ ਤਸਵੀਰਾਂ ਖਿੱਚੀਆਂ ਤਾਂ ਇੱਕ ਵਾਰ ਸੰਸਾਰ ਹਿੱਲ ਗਿਆ। ਦੁਨੀਆ ਕਦੇ ਵੀ ਇਸ ਤੋਂ ਵੱਧ ਪਰਮਾਣੂ ਜੰਗ ਦੇ ਨੇੜੇ ਨਹੀਂ ਪਹੁੰਚੀ ਸੀ। ਯੂਐਸ ਰਾਸ਼ਟਰਪਤੀ ਕੈਨੇਡੀ ਨੇ ਬਾਰ ਰੂਮ ਵਿੱਚ ਤਿੰਨ ਵਿਕਲਪ ਰੱਖੇ। ਨੰਬਰ 1 ਤੇ ਸੀ ਕਿਊਬਾ ਤੇ ਹਮਲਾ, ਨੰਬਰ 2 ਤੇ ਮਿਜ਼ਾਈਲ ਟਿਕਾਣਿਆਂ ਤੇ ਏਅਰ ਸਟ੍ਰਾਈਕ, ਜਾਂ ਫਿਰ ਨੌ ਸੈਨਾ ਬਲੌਕਡ, ਮਤਲਬ ਸਮੁੰਦਰੀ ਰਸਤੇ ਬੰਦ ਕਰਨਾ। ਜੌਨ ਐਫ ਕੈਨੇਡੀ ਨੇ ਬਲੌਕਡ ਕਰਨ ਵਾਲੀ ਆਪਸ਼ਨ ਚੂਜ਼ ਕੀਤੀ। ਕਈ ਦਿਨਾਂ ਤੱਕ ਦੁਨੀਆ ਦੇ ਸਾਹ ਸੁੱਕੇ ਰਹੇ। ਸੋਵੀਅਤ ਜਹਾਜ਼ ਅਮਰੀਕੀ ਜਹਾਜ਼ਾਂ ਵੱਲ ਵਧ ਰਹੇ ਸਨ। ਇੱਕ ਅਮਰੀਕੀ U-2 ਜਾਸੂਸੀ ਜਹਾਜ਼ ਗਿਰਾਇਆ ਗਿਆ। ਇਸ ਘਟਨਾ ਵਿੱਚ ਪਾਇਲਟ ਦੀ ਮੌਤ ਹੋ ਗਈ। ਤਣਾਅ ਬਹੁਤ ਜ਼ਿਆਦਾ ਵੱਧ ਗਿਆ। ਅਲੱਗ-ਅਲੱਗ ਦੇਸ਼ਾਂ ਨੇ ਆਪਣੇ ਹਵਾਈ ਖੇਤਰ ਬੰਦ ਕਰਨੇ ਸ਼ੁਰੂ ਕਰ ਦਿੱਤੇ, ਪਰ ਇੱਕ ਰਸ਼ੀਅਨ ਅਧਿਕਾਰੀ ਦੁਆਰਾ ਪਾਇਲਟ ਦੀ ਮੌਤ ਦਾ ਅਫਸੋਸ ਜਤਾਇਆ ਗਿਆ। ਇਸ ਨਾਲ ਥੋੜ੍ਹੀ ਜਿਹੀ ਤਲਖੀ ਘਟਣ ਲੱਗੀ। ਅਖੀਰ ਦੋਵੇਂ ਪਾਸੇ ਪਿੱਛੇ ਹਟ ਗਏ। ਸੋਵੀਅਤ ਯੂਨੀਅਨ ਨੇ ਕਿਊਬਾ ਤੋਂ ਰਾਕਟ ਹਟਾ ਲਏ ਅਤੇ ਅਮਰੀਕਾ ਨੇ ਚੁੱਪਚਾਪ ਤੁਰਕੀ ਤੋਂ ਆਪਣੀਆਂ ਮਿਜ਼ਾਈਲ ਹਟਾ ਲਈਆਂ। ਇਸ ਸੰਕਟ ਤੋਂ ਬਾਅਦ ਇੱਕ ਸਬਕ ਸਿੱਖਿਆ ਗਿਆ ਕਿ ਦੁਨੀਆ ਨੂੰ ਸਿੱਧੀ ਗੱਲਬਾਤ ਕਰਨ ਦੀ ਲੋੜ ਹੈ। ਇਸ ਲਈ ਅਮਰੀਕਾ ਦੇ ਵਾਈਟ ਹਾਊਸ ਤੋਂ ਮਾਸਕੋ ਤੱਕ ਹੌਟਲਾਈਨ ਵਿਛਾਈ ਗਈ, ਤਾਂ ਕਿ ਭਵਿੱਖ ਵਿੱਚ ਕੋਈ ਗਲਤਫਹਿਮੀ ਪਰਮਾਣੂ ਜੰਗ ਦਾ ਕਾਰਨ ਨਾ ਬਣ ਸਕੇ।
ਇਸ ਘਟਨਾ ਤੋਂ ਬਾਅਦ ਕੁਝ ਸਾਲਾਂ ਲਈ ਤਣਾਅ ਘਟਿਆ, ਪਰ ਠੰਡੀ ਜੰਗ ਖਤਮ ਨਹੀਂ ਹੋਈ। 1956 ਵਿੱਚ ਦੇਸ਼ ਹੰਗਰੀ ਵਿੱਚ ਬਗਾਵਤ ਹੋਈ। ਵਿਦਿਆਰਥੀਆਂ ਅਤੇ ਨਾਗਰਿਕਾਂ ਨੇ ਸੋਵੀਅਤ ਪ੍ਰਭਾਵ ਤੋਂ ਮੁਕਤੀ ਦੀ ਮੰਗ ਕੀਤੀ। ਕੁਝ ਦਿਨਾਂ ਵਿੱਚ ਇਹ ਅੰਦੋਲਨ ਹਥਿਆਰਬੰਦ ਬਗਾਵਤ ਵਿੱਚ ਬਦਲ ਗਿਆ। ਸੋਵੀਅਤ ਯੂਨੀਅਨ ਨੇ ਮਾਰਸ਼ਲ ਜ਼ੂਕੋਵ ਦੀ ਅਗਵਾਈ ਵਿੱਚ ਟੈਂਕ ਭੇਜੇ ਅਤੇ ਬਗਾਵਤ ਨੂੰ ਕੁਚਲ ਦਿੱਤਾ ਗਿਆ। ਮਾਰਸ਼ਲ ਜ਼ੂਕੋਵ ਉਹ ਜਰਨੈਲ ਸੀ ਜਿਸ ਨੇ ਨਾ ਸਿਰਫ ਦੂਜੀ ਵਿਸ਼ਵ ਜੰਗ ਵਿੱਚ ਨਾਜ਼ੀ ਜਰਮਨੀ ਨੂੰ ਹਰਾਇਆ ਸੀ, ਸਗੋਂ ਬਾਅਦ ਵਿੱਚ ਸੋਵੀਅਤ ਯੂਨੀਅਨ ਦੀ ਸੈਨਿਕ ਤਾਕਤ ਦਾ ਸਭ ਤੋਂ ਵੱਡਾ ਚਿਹਰਾ ਵੀ ਬਣਿਆ। ਪਰ ਉਸ ਦੀ ਇਹ ਹਰਕਤ ਕਾਰਨ ਪੱਛਮੀ ਮੀਡੀਆ ਨੇ ਸੋਵੀਅਤ ਦੀ ਕੜੀ ਨਿੰਦਾ ਕੀਤੀ। ਇਸ ਦੇ ਜਵਾਬ ਵਿੱਚ ਕਿਹਾ ਗਿਆ ਕਿ ਮਾਸਕੋ ਲਈ ਇਹ ਆਪਣੇ ਸੁਰੱਖਿਆ ਘੇਰੇ ਨੂੰ ਬਚਾਉਣ ਦਾ ਮਾਮਲਾ ਸੀ। ਫਿਰ 12 ਸਾਲ ਬਾਅਦ 1968 ਵਿੱਚ ਇੱਕ ਹੋਰ ਕੋਸ਼ਿਸ਼ ਹੋਈ। ਇਸ ਵਾਰ ਦੇਸ਼ ਸੀ ਚੈਕੋਸਲੋਵਾਕੀਆ। ਉੱਥੇ ਇੱਕ ਨਾਗਰਿਕ ਅਲੈਗਜ਼ੈਂਡਰ ਡੋਬਚਕ ਨੇ ਸੋਸ਼ਲਿਜ਼ਮ ਵਿਦ ਹਿਊਮਨ ਫੇਸ ਦੇ ਨਾਅਰੇ ਨਾਲ ਸੁਧਾਰ ਸ਼ੁਰੂ ਕੀਤੇ। ਥੋੜ੍ਹੇ ਸਮੇਂ ਵਿੱਚ ਲੋਕ ਆਜ਼ਾਦੀ ਦੀਆਂ ਮੰਗਾਂ ਲੈ ਕੇ ਸੜਕਾਂ ਤੇ ਉਤਰ ਆਏ, ਪਰ ਸੋਵੀਅਤ ਨੇਤਾ ਲਿਓਨਿਡ ਬਰਜਨੇਵ ਨੇ ਇਸ ਨੂੰ ਖਤਰਨਾਕ ਸੰਕੇਤ ਮੰਨਿਆ। ਅਗਸਤ 1968 ਵਿੱਚ ਵਾਰਸਾ ਸੰਗਠਨ ਦੀਆਂ ਫੌਜਾਂ ਚੈਕੋਸਲੋਵਾਕੀਆ ਦੀ ਰਾਜਧਾਨੀ ਪ੍ਰਾਗ ਵਿੱਚ ਦਾਖਲ ਹੋ ਗਈਆਂ। ਆਜ਼ਾਦੀ ਦੀ ਮੰਗ ਕਰਨ ਵਾਲਿਆਂ ਨੂੰ ਬੁਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ। ਜਿੱਥੇ ਭੀੜ ਨੂੰ ਬਿਨਾਂ ਹਥਿਆਰ ਖਦੇੜਿਆ ਜਾ ਸਕਦਾ ਸੀ, ਉੱਥੇ ਫੌਜੀ ਟੈਂਕਾਂ ਦੀਆਂ ਤਸਵੀਰਾਂ ਸੰਸਾਰ ਭਰ ਦੇ ਅਖਬਾਰਾਂ ਵਿੱਚ ਛਪੀਆਂ। ਇਹ ਸੋਵੀਅਤ ਯੂਨੀਅਨ ਦੀ ਇਮੇਜ ਲਈ ਵੱਡਾ ਝਟਕਾ ਸੀ। ਇਸ ਨਾਲ ਤਣਾਅ ਹੋਰ ਵਧਿਆ। ਪਰ ਇਹ ਸਦੀਵੀ ਟਕਰਾਅ ਦੇ ਵਿਚਕਾਰ ਇੱਕ ਉਮੀਦ ਦੀ ਕਿਰਨ ਵੀ ਆਈ। 1970 ਦੇ ਦਹਾਕੇ ਦੀ ਸ਼ੁਰੂਆਤ ਵਿੱਚ ਦੋਨਾਂ ਤਾਕਤਾਂ ਦੁਆਰਾ ਤਣਾਅ ਘਟਾਉਣ ਦੀ ਕੋਸ਼ਿਸ਼ ਕੀਤੀ ਗਈ। ਅਮਰੀਕਾ ਤੇ ਸੋਵੀਅਤ ਰਣਨੀਤਿਕ ਪਰਮਾਣੂ ਹਥਿਆਰਾਂ ਦੀ ਸੀਮਾ ਬਾਰੇ ਗੱਲਬਾਤ ਕੀਤੀ। ਸਾਲਟ ਨਾਮਕ ਸਮਝੌਤਾ ਕੀਤਾ ਗਿਆ। ਐਂਟੀ ਬਲਿਸਟਿਕ ਮਿਜ਼ਾਈਲ ਟ੍ਰੀਟੀ ਤੇ ਸਾਈਨ ਕੀਤੇ ਗਏ। ਅੱਗੇ ਚੱਲ 1975 ਵਿੱਚ ਇੱਕ ਇਤਿਹਾਸਕ ਪਲ ਆਇਆ। ਅਮਰੀਕੀ ਅਪੋਲੋ ਅਤੇ ਸੋਵੀਅਤ ਸੋਯੂਜ਼ ਅੰਤਰਿਕਸ਼ ਜਹਾਜ਼ਾਂ ਨੇ ਪੁਲਾੜ ਵਿੱਚ ਪੋਜ਼ਿਟਿਵ ਵੇ ਨਾਲ ਇੱਕ ਦੂਜੇ ਨੂੰ ਸਹਿਯੋਗ ਦਿੱਤਾ। ਇਹ ਸਿਰਫ ਵਿਗਿਆਨਕ ਸਫਲਤਾ ਨਹੀਂ ਸੀ, ਇਹ ਸੰਕੇਤ ਸੀ ਕਿ ਦੁਨੀਆ ਦੇ ਦੋ ਵੱਡੇ ਵੈਰੀ ਵੀ ਗੱਲਬਾਤ ਕਰ ਸਕਦੇ ਹਨ। ਪਰ ਸ਼ਾਂਤੀ ਸਦਾ ਲਈ ਕਦੇ ਨਹੀਂ ਹੋਈ। 1979 ਵਿੱਚ ਸੋਵੀਅਤ ਫੌਜਾਂ ਨੇ ਅਫਗਾਨਿਸਤਾਨ ਵਿੱਚ ਦਾਖਲ ਹੋ ਕੇ ਸਰਕਾਰ ਦੀ ਮਦਦ ਕੀਤੀ। ਪੱਛਮ ਨੇ ਇਸ ਨੂੰ ਹਮਲਾ ਕਿਹਾ। ਅਮਰੀਕਾ ਨੇ ਪਾਕਿਸਤਾਨ ਰਾਹੀਂ ਮੁਜਾਹਿਦੀਨ ਨੂੰ ਹਥਿਆਰ ਦਿੱਤੇ, ਜਿਸ ਕਾਰਨ ਅਫਗਾਨਿਸਤਾਨ ਦੀ ਜੰਗ ਸੋਵੀਅਤ ਯੂਨੀਅਨ ਲਈ ਲੰਬੀ ਅਤੇ ਥਕਾਉਣ ਵਾਲੀ ਬਣ ਗਈ। ਪਰ ਯੂਐਸ ਦੀ ਉੱਥੇ ਕੋਈ ਐਡੀ ਖਾਸ ਪੇਸ਼ ਨਹੀਂ ਚੱਲੀ ਅਤੇ ਤਾਲਿਬਾਨੀ ਸਰਕਾਰ ਬਣਾਉਣ ਵਿੱਚ ਕਾਮਯਾਬ ਹੋ ਗਏ। ਪਰ 1980 ਦੇ ਅਖੀਰ ਵਿੱਚ ਸੋਵੀਅਤ ਯੂਨੀਅਨ ਬਦਲਾਅ ਦੇ ਮੋੜ ਤੇ ਖੜਾ ਸੀ। 1985 ਵਿੱਚ ਰਸ਼ੀਅਨ ਰਾਸ਼ਟਰਪਤੀ ਮਿਖਾਈਲ ਗੋਰਬਾਚੋਵ ਨੇ ਸੱਤਾ ਸੰਭਾਲੀ ਅਤੇ ਖੁੱਲ੍ਹੇਪਣ ਦੀਆਂ ਗੱਲਾਂ ਚੱਲਣ ਲੱਗੀਆਂ। ਉਸ ਦਾ ਵਿਚਾਰ ਸੀ ਕਿ ਸੋਵੀਅਤ ਯੂਨੀਅਨ ਨੂੰ ਬਚਾਉਣ ਲਈ ਖੁੱਲ੍ਹੀ ਰਾਜਨੀਤੀ ਅਤੇ ਪੱਛਮ ਨਾਲ ਸਹਿਯੋਗ ਲਾਜ਼ਮੀ ਚਾਹੀਦਾ ਹੈ। ਇਸੇ ਮਕਸਦ ਨਾਲ 1987 ਵਿੱਚ ਵਾਸ਼ਿੰਗਟਨ ਅੰਦਰ ਰਾਸ਼ਟਰਪਤੀ ਰੋਨਾਲਡ ਰੀਗਨ ਅਤੇ ਗੋਰਬਾਚੋਵ ਨੇ INF treaty ਤੇ ਸਾਈਨ ਕੀਤੇ, ਜਿਸ ਨਾਲ ਮੱਧ ਦੂਰੀ ਦੀਆਂ ਮਿਜ਼ਾਈਲਾਂ ਨੂੰ ਖਤਮ ਕੀਤਾ ਗਿਆ। 2 ਸਾਲ ਬਾਅਦ 1999 ਵਿੱਚ ਮਾਲਟਾ ਦੇ ਸਮੁੰਦਰ ਵਿੱਚ ਮਾਲਟਾ ਸਮਿਟ ਹੋਈ। ਗੋਰਬਾਚੋਵ ਨੇ ਐਲਾਨ ਕੀਤਾ ਕਿ ਸੋਵੀਅਤ ਯੂਨੀਅਨ ਹੁਣ ਅਮਰੀਕਾ ਨੂੰ ਦੁਸ਼ਮਣ ਨਹੀਂ ਮੰਨਦਾ। USA ਵੱਲੋਂ ਰਾਸ਼ਟਰਪਤੀ ਜਾਰਜ ਬੁਸ਼ ਨੇ ਕਿਹਾ ਕਿ ਅਸੀਂ ਇਤਿਹਾਸ ਦੇ ਇੱਕ ਨਵੇਂ ਯੁੱਗ ਤੇ ਖੜ੍ਹੇ ਹਾਂ।
ਇਹ ਠੰਡੀ ਜੰਗ ਦੇ ਅਸਲ ਅੰਤ ਦੇ ਸੰਕੇਤ ਸੀ। ਤੇ ਸੇਮ ਟਾਈਮ ਯੂਰਪ ਵਿੱਚ ਇਨਕਲਾਬੀ ਹਾਲਾਤ ਬਣ ਰਹੇ ਸਨ। 1989 ਦੇ ਅਖੀਰ ਵਿੱਚ ਪੂਰਬੀ ਯੂਰਪ ਦੇ ਕਮਿਊਨਿਸਟ ਰਾਜ ਇੱਕ ਇੱਕ ਕਰਕੇ ਖਤਮ ਹੋ ਰਹੇ ਸਨ। ਸਭ ਤੋਂ ਵੱਡਾ ਪ੍ਰਤੀਕ ਬਰਲਿਨ ਦੀ ਕੰਧ 9 ਨਵੰਬਰ 1989 ਦੀ ਰਾਤ ਲੋਕਾਂ ਨੇ ਤੋੜਨੀ ਸ਼ੁਰੂ ਕਰ ਦਿੱਤੀ। ਪਰਿਵਾਰਾਂ ਨੇ ਹੰਝੂ ਭਰੀਆਂ ਅੱਖਾਂ ਨਾਲ ਖੁਸ਼ੀ ਦੇ ਨਾਅਰੇ ਲਾਏ। ਇਹ ਸਿਰਫ ਇੱਕ ਕੰਧ ਦਾ ਡਿੱਗਣਾ ਨਹੀਂ ਹੁੰਦਾ, ਇਹ ਠੰਡੀ ਜੰਗ ਦੇ ਦਹਾਕਿਆਂ ਦੇ ਡਰ ਦਾ ਅੰਤ ਸੀ। ਇਸ ਤਰ੍ਹਾਂ 1990 ਵਿੱਚ ਜਰਮਨੀ ਦੁਬਾਰਾ ਇਕੱਠਾ ਹੋ ਗਿਆ। 1991 ਵਿੱਚ ਨੈਟੋ ਦੇ ਆਪੋਜ਼ਿਟ ਰਸ਼ੀਆ ਦਾ ਬਣਾਇਆ ਗਿਆ ਵਾਰਸਾ ਸੰਗਠਨ, ਉਹ ਵੀ ਖਤਮ ਹੋ ਗਿਆ ਅਤੇ ਦਸੰਬਰ 1991 ਵਿੱਚ ਹੀ ਸੋਵੀਅਤ ਯੂਨੀਅਨ ਦਾ ਵੀ ਅਧਿਕਾਰਤ ਤੌਰ ਤੇ ਅੰਤ ਹੋ ਜਾਂਦਾ ਹੈ। ਰੈੱਡ ਫਲੈਗ ਰਾਜਧਾਨੀ ਮਾਸਕੋ ਤੋਂ ਹਟਾ ਦਿੱਤਾ ਗਿਆ। ਇਸ ਤਰ੍ਹਾਂ ਦੁਨੀਆ ਦੀ ਸਭ ਤੋਂ ਵੱਡੀ ਜੀਓਪੋਲੀਟੀਕਲ ਟੱਕਰ ਖਤਮ ਹੋ ਜਾਂਦੀ ਹੈ, ਪਰ ਨੈਟੋ ਹੋਰ ਪ੍ਰਭਾਵਸ਼ਾਲੀ ਬਣ ਗਿਆ। ਜਿਸ ਤਰ੍ਹਾਂ ਟਰੰਪ ਦੀ ਪਹਿਲੀ ਇਲੈਕਸ਼ਨ ਵਿੱਚ ਰਸ਼ੀਆ ਦੀ ਇੰਟਰਫੇਰੈਂਸ ਦੀਆਂ ਗੱਲਾਂ ਚੱਲ ਰਹੀਆਂ ਸਨ, ਇਸੇ ਤਰ੍ਹਾਂ ਰੂਸੀ ਰਾਸ਼ਟਰਪਤੀ ਮਿਖਾਇਲ ਗੋਰਬਾਚੋਵ ਸਮੇਂ ਉਸ ਬਾਰੇ ਇਹੋ ਜਿਹੀਆਂ ਗੱਲਾਂ ਚੱਲ ਰਹੀਆਂ ਸਨ, ਪਰ ਪ੍ਰੂਫ ਕੁਝ ਨਾ ਹੋਇਆ। ਬਸ ਇੰਨਾ ਜ਼ਰੂਰ ਹੈ ਕਿ ਉਸ ਦੀਆਂ ਖੁੱਲ੍ਹੇਪਣ ਦੀਆਂ ਗੱਲਾਂ ਨਾਲ ਰਸ਼ੀਆ ਦਾ ਕੱਦ USA ਦੇ ਸਾਹਮਣੇ ਬੌਣਾ ਲੱਗਣ ਲੱਗ ਪਿਆ। ਇਹ ਮਿਖਾਇਲ ਗੋਰਬਾਚੋਵ ਦੇ ਖੁੱਲ੍ਹੇਪਣ ਦੀਆਂ ਗੱਲਾਂ ਦਾ ਨਤੀਜਾ ਸੀ। ਫਿਰ ਅੱਗੇ ਚੱਲ 1992 ਵਿੱਚ ਅਮਰੀਕਾ ਤੇ ਰਸ਼ੀਆ ਨੇ ਕੈਂਪ ਡੇਵਿਡ ਡਿਕਲੇਰੇਸ਼ਨ ਤੇ ਸਾਈਨ ਕੀਤੇ ਅਤੇ ਐਲਾਨ ਕੀਤਾ ਕਿ ਹੁਣ ਉਹ ਇੱਕ ਦੂਜੇ ਨੂੰ ਦੁਸ਼ਮਣ ਨਹੀਂ ਮੰਨਦੇ। ਇਸ ਤਰ੍ਹਾਂ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਈ। ਪਰ ਇਤਿਹਾਸ ਨੇ ਦਿਖਾਇਆ, ਜੰਗਾਂ ਕੁਝ ਸਮੇਂ ਲਈ ਖਤਮ ਹੋ ਸਕਦੀਆਂ ਨੇ, ਤਾਕਤ ਦੀ ਰਾਜਨੀਤੀ ਕਦੇ ਨਹੀਂ ਰੁਕਦੀ। ਹੁਣ ਦੇ ਹਾਲਾਤ ਫਿਰ ਬਦਲ ਰਹੇ ਨੇ। ਦੁਨੀਆ ਫਿਰ ਇੱਕ ਅਜਿਹੇ ਮੋੜ ਤੇ ਖੜ੍ਹੀ ਹੈ ਜਿੱਥੇ ਇੱਕ ਗਲਤ ਕਦਮ ਮਨੁੱਖਤਾ ਨੂੰ ਖਤਰੇ ਵਿੱਚ ਪਾ ਸਕਦਾ ਹੈ। ਨੈਟੋ ਦੇ ਆਪੋਜ਼ਿਟ ਬਣਿਆ ਵਾਰਸਾ ਵਰਗਾ ਸੰਗਠਨ ਬੇਸ਼ੱਕ ਰਸ਼ੀਆ ਤੋਂ ਪਿੱਛੇ ਹਟ ਗਿਆ, ਪਰ ਹੁਣ ਚਾਈਨਾ ਅਤੇ ਉੱਤਰ ਕੋਰੀਆ ਵਰਗੇ ਮੁਲਕ ਸਿੱਧੇ ਤੌਰ ਤੇ ਉਸ ਦੇ ਨਾਲ ਖੜ੍ਹੇ ਹਨ। ਸਵਾਲ ਫਿਰ ਉਹੀ ਨੇ, ਕੀ ਇਤਿਹਾਸ ਤੋਂ ਸਬਕ ਸਿੱਖੇ ਗਏ ਹਨ ਜਾਂ ਅਸੀਂ ਮੁੜ ਉਸੇ ਅੰਧਕਾਰ ਵੱਲ ਵਧ ਰਹੇ ਹਾਂ? ਡੂਮਸ ਡੇ ਕਲੋਕ ਦੀਆਂ ਸੂਈਆਂ ਮੁੜ ਅੱਧੀ ਰਾਤ ਦੇ ਹਨੇਰੇ ਵੱਲ ਜਾ ਰਹੀਆਂ ਨੇ। ਜਿਵੇਂ ਸ਼ੁਰੂ ਵਿੱਚ ਦੱਸਿਆ ਸੀ, ਰਾਤ ਦੇ ਹਨੇਰੇ ਦਾ ਮਤਲਬ ਪਰਮਾਣੂ ਤਬਾਹੀ। ਇਸ ਦੇ ਨਾਲ ਹੀ ਵੀਡੀਓ the and ਕਰਦੇ ਹਾਂ। ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।